Punjab News ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਿੰਡਾਂ ਦੇ ਵਿੱਚ ਵਸੇ ਪੰਜਾਬੀਆਂ ਦੇ ਲਈ ਵੱਡਾ ਐਲਾਨ, ਕਿਹਾ ਬਦਲ ਦਿਆਂਗੇ ਪਿੰਡਾਂ ਦੀ ਨੁਹਾਰ, ਨਹੀਂ ਆਉਣ ਦਿਆਂਗੇ ਫੰਡ ਦੀ ਕਮੀ, ਵੱਡੇ ਕਰੋੜਾਂ ਦੇ ਚੈੱਕ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਿਆਸੀ ਰੈਲੀ ਦਾ ਆਯੋਜਨ, ਆਪ ਤੇ ਕਾਂਗਰਸ ਨੂੰ ਲਿਆ ਆੜੇ ਹੱਥੀਂ, ਬੇਅਦਬੀ ਮਾਮਲੇ ਤੇ ਸਿਆਸਤ ਕਰਨ ਦੇ ਲਗਾਏ ਦੋਸ਼। Punjab ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅੱਜ ਕਾਂਗਰਸ ਦੇ ਵੱਲੋਂ ਮੋਹਾਲੀ ਦੇ ਵਿੱਚ ਰੋਸ ਪ੍ਰਦਰਸ਼ਨ, ਮਾਨ ਸਰਕਾਰ ਦੀ ਕੀਤੀ ਸਖਤ ਆਲੋਚਨਾ। ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਵਿਰੋਧ, ਸਰਵਨ ਸਿੰਘ ਪੰਧੇਰ ਨੇ ਜਤਾਇਆ ਖਦਸ਼ਾ, ਸੰਸਦ ਦੇ ਮਾਨਸੂਨ ਇਜਲਾਸ ਦੇ ਵਿੱਚ ਪਾਸ ਹੋ ਸਕਦਾ ਬਿੱਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਧੂਰੀ ਹਲਕੇ ਦੀਆਂ ਪਚੱਤਰ ਗ੍ਰਾਮ ਪੰਚਾਇਤਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ ਚੈੱਕ ਭੇਂਟ ਕੀਤੇ ਗਏ। ਇਸ ਮੌਕੇ ਕਰਵਾਏ ਗਏ ਸਮਾਗਮ ਦੇ ਦੌਰਾਨ ਸੀਐਮ ਮਾਨ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ।
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਿਧਾਨ ਸਭਾ ਹਲਕੇ ਧੂਰੀ ਵਿੱਚ ਪਹੁੰਚੇ ਤੇ ਇਸ ਮੌਕੇ ਉਹਨਾਂ ਨੇ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ। Punjab ਸਰਕਾਰ ਹੁਣ ਪਿੰਡਾਂ ਦੇ ਵਿੱਚ ਸੜਕਾਂ, ਪਾਰਕਾਂ, ਧਰਮਸ਼ਾਲਾਵਾਂ, ਸਟਰੀਟ ਲਾਈਟਾਂ ਤੇ ਸੀਸੀਟੀਵੀ ਕੈਮਰੇ ਵਰਗੀਆਂ ਬੁਨਿਆਦੀ ਸਹੂਲਤਾਵਾਂ ਪ੍ਰਦਾਨ ਕਰਨ ਤੇ ਧਿਆਨ ਕੇਂਦਰਿਤ ਕਰ ਰਹੀ ਹੈ। ਇਸ ਦੇ ਨਾਲ ਹੀ ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਮਾਨ ਨੇ ਨਸ਼ਿਆਂ ਦੇ ਮੁੱਦੇ ਤੇ ਵੀ ਵੱਡਾ ਬਿਆਨ ਦਿੱਤਾ ਹੈ।
ਫਿਰ ਆਪਾਂ ਹਰ ਰੋਜ਼ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਆਪਾਂ ਗੁਰੂ ਸਾਹਿਬ ਦੀ ਬਾਣੀ ਰੋਜ਼ ਪੜ੍ਹਨ ਵਾਲੇ ਲੋਕ ਆ, ਆਪਾਂ ਹਰ ਧਰਮ ਦਾ ਖੈਰ ਮੰਗਣ ਵਾਲੇ, ਮਾਨਵਤਾ ਦੀ ਖੈਰ ਮੰਗਣ ਵਾਲੇ ਲੋਕ ਆ। ਹਰ ਰੋਜ਼ ਕਿਤੋਂ ਨਾ ਕਿਤੋਂ ਆਪਾਂ ਨੂੰ ਖਬਰ ਮਿਲਦੀ ਸੀ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ, ਇੱਥੇ ਭਗਵਤ ਗੀਤਾ ਜੀ ਦੀ ਬੇਇੱਜ਼ਤੀ ਹੋ ਗਈ, ਬੇਅਦਬੀ ਹੋ ਗਈ, ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਗਈ, ਇੱਥੇ ਫਲਾਣੇ ਧਾਰਮਿਕ ਗ੍ਰੰਥ ਦੀ ਜਿਹੜੀ ਹੈ ਉਹ ਬੇਅਦਬੀ ਹੋਈ ਹੈ, ਇੱਥੇ ਫਲਾਨੀ ਜਿਹੜਾ ਪਵਿੱਤਰ ਮੂਰਤੀ ਹੈ ਉਹਦੀ ਤੋੜ ਫੋੜ ਹੋ ਗਈ। ਹਰ ਰੋਜ਼ ਆਪਾਂ ਸੁਣਦੇ ਸੀ, ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਦਾ ਸੀ। ਸੋ ਅਸੀਂ ਹੁਣ ਪਿਛਲੇ ਦਿਨ ਹੀ ਵਿਧਾਨ ਸਭਾ 'ਚ ਬਿੱਲ ਲੈ ਕੇ ਆਏ ਹਾਂ ਕਿ ਉਹਨਾਂ ਨੂੰ ਐਸੀ ਸਖਤ ਸਜ਼ਾ ਮਿਲੂਗੀ ਜਿਨ੍ਹਾਂ ਨੇ ਇਹ ਜਿਹੜਾ ਗੁਨਾਹ ਕੀਤਾ, ਉਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਸੋਚਣਗੀਆਂ ਇਹ ਕੁਝ ਕਰਨ ਤੋਂ ਪਹਿਲਾਂ ਵੀ ਸਾਡੇ ਬਜ਼ੁਰਗਾਂ ਨੇ ਇੱਕ ਗਲਤੀ ਕੀਤੀ ਸੀ, ਦੁਬਾਰਾ ਜ਼ਿੰਦਗੀ 'ਚ ਅਸੀਂ ਇਹ ਕਰਨੀ ਨਹੀਂ, ਕਿਉਂਕਿ ਉਹਦੀ ਸਜ਼ਾ ਬਹੁਤ ਸਖਤ ਮਿਲੀ ਸੀ ਸਾਡੇ ਪਰਿਵਾਰ ਨੂੰ ਵੀ, ਸਮਾਜਿਕ ਤੌਰ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ। ਯੁੱਧ ਨਸ਼ੇ ਵਿਰੁੱਧ ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ, ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ।
ਤੇ ਫੇਰ ਕਹਿੰਦੇ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ, ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦੇ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ, ਇਹ ਤਾਂ ਇਹ ਤਾਂ ਗੈਰ ਕਾਨੂੰਨੀ ਹੈ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ। ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ ਭਗਵੰਤ ਮਾਨ ਦੀਆਂ ਕੰਮਾਂ ਦਾ ਜਾਂ ਗੱਲਾਂ ਦਾ, ਹੋਰ ਕੁਝ ਨਹੀਂ ਕਰਨਾ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ ਦੇ ਵਿੱਚ ਪਿੰਡਾਂ ਲਈ ਤਿੰਨ ਹਜ਼ਾਰ ਪੰਜ ਸੌ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਹੈ। ਸੋ ਬਜਟ ਵਿੱਚ ਇਹ ਯਕੀਨੀ ਬਣਾਇਆ ਗਿਆ ਹੈ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਢੁਕਵਾਂ ਵਿਕਾਸ ਹੋਵੇ। ਇਸ ਲਈ ਹਰੇਕ ਜ਼ਿਲ੍ਹੇ ਲਈ ਪੰਜ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਇਹ ਰਕਮ ਸੰਬੰਧਿਤ ਖੇਤਰ ਦੇ ਵਿਧਾਇਕ ਅਤੇ ਡਿਪਟੀ ਕਮਿਸ਼ਨਰ ਯਾਨੀ ਕਿ ਡੀਸੀ ਦੀ ਸਿਫਾਰਿਸ਼ ਤੇ ਖਰਚ ਕੀਤੀ ਜਾਏਗੀ। ਇਸ ਯੋਜਨਾ ਦੇ ਤਹਿਤ ਸਰਕਾਰ ਨੇ ਕੁੱਲ ਪੰਜ ਸੌ ਪਚਾਸੀ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਫਿਰੋਜ਼ਪੁਰ ਦੇ ਹਲਕਾ ਜ਼ੀਰਾ ਵਿਖੇ ਇੱਕ ਸਿਆਸੀ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਨੂੰ ਹੋਰਨਾਂ ਆਗੂਆਂ ਤੋਂ ਇਲਾਵਾ ਪਾਰਟੀ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਵੀ ਸੰਬੋਧਨ ਕੀਤਾ ਤੇ ਇਸ ਦੌਰਾਨ ਸੁਖਬੀਰ ਬਾਦਲ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਉੱਤੇ ਬੇਅਦਬੀ ਮਾਮਲਿਆਂ 'ਚ ਸਿਆਸਤ ਕਰਨ ਦੇ ਲਗਾਏ ਆਰੋਪ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਸਰਗਰਮ ਹੋਣ ਤੋਂ ਬਾਅਦ ਸੂਬੇ ਅੰਦਰ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਇੱਕ ਸਾਜ਼ਿਸ਼ ਤਹਿਤ ਬੇਅਦਬੀਆਂ ਦੇ ਇਲਜ਼ਾਮ ਅਕਾਲੀ ਦਲ ਦੀ ਲੀਡਰਸ਼ਿਪ ਤੇ ਲਗਾਏ ਗਏ।
ਅਸੀਂ ਹੱਥ ਜੋੜਦੇ ਸੀ ਉਦੋਂ, ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਆ, ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਜਾਂ ਬੇਅਦਬੀ ਅਕਾਲੀ ਦਲ ਕਰੂਗਾ? ਅਕਾਲੀ ਦਲ ਦੀ ਲੀਡਰਸ਼ਿਪ ਕਰੂਗੀ? ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ, ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ। ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ ਦੋ ਹਜ਼ਾਰ ਪੰਦਰਾਂ ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ ਮੰਡ ਵੀ, ਸਾਰੇ ਸੜਕਾਂ ਤੇ ਬਹਿ ਗਏ, ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਆ ਸੀਬੀਆਈ ਤੋਂ। ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ।
ਸਾਨੂੰ ਮਜਬੂਰਨ ਸੀਬੀਆਈ ਨੂੰ ਦੇਣੀ ਪਈ ਤੇ ਅੱਜ ਤੱਕ ਉਹ ਜਾਂਚ ਰੁਲ ਰਹੀ ਹੈ। ਦੋ ਕੇਸ, ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ ਸੀ, ਇੱਕ ਮਲੇਰ ਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਨੂੰ ਸ਼ਾਇਦ ਪਤਾ ਨਹੀਂ, ਮਲੇਰ ਕੋਟਲੇ ਕਿਹਨੂੰ ਫੜਿਆ? ਆਮ ਆਦਮੀ ਪਾਰਟੀ ਦਾ ਐਮਐਲਏ, ਦਿੱਲੀ ਦਾ ਐਮਐਲਏ, ਉਹ ਆਇਆ ਇੱਥੇ ਬੇਅਦਬੀ ਕਰਨ, ਉਹਨੂੰ ਫੜ ਲਿਆ ਅਸੀਂ। ਸਰਕਾਰ ਇਹਨਾਂ ਦੀ ਆ ਗਈ। ਤੁਸੀਂ ਦੇਖੋ ਕਿੰਨੀ ਸ਼ਾਤਰ ਹੈ, ਕਿੰਨੇ ਚਲਾਕ ਹੈ ਝਾੜੂ ਵਾਲੇ। ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ, ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰਕੋਟਲੇ ਸੈਸ਼ਨ ਕੋਰਟ 'ਚ? ਅੱਜ ਦੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ, ਜਿਹੜਾ ਮੈਨੂੰ ਖਜ਼ਾਨਾ ਮੰਤਰੀ, ਉਹ ਵਕੀਲ ਉਹਨੂੰ ਬਚਾਉਣ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਹਰਪਾਲ ਚੀਮਾ ਤੇ ਹਰਜੋਤ ਬੈਂਸ ਦੋਨੋਂ ਵਕੀਲ। ਆ ਕੇਸ ਹੁਣੀ ਖਤਮ ਹੋਇਆ।
ਸੋ ਪਾਰਟੀ ਪ੍ਰਧਾਨ ਮੁਤਾਬਿਕ ਅਕਾਲੀ ਦਲ ਦੀ ਸਰਕਾਰ ਹੁੰਦਿਆਂ ਉਹਨਾਂ ਤੇ ਬੇਅਦਬੀ ਮਾਮਲਿਆਂ ਦੀ ਜਾਂਚ ਸੀਬੀਆਈ ਤੋਂ ਕਰਵਾਉਣ ਦਾ ਦਬਾਅ ਪਾਇਆ ਗਿਆ। ਸੀਬੀਆਈ ਦੀ ਜਾਂਚ ਅਜੇ ਤੱਕ ਅਧੂਰੀ ਹੈ, ਜਦਕਿ ਦੂਸਰੇ ਹੀ ਪਾਸੇ ਪੰਜਾਬ ਪੁਲਿਸ ਵੱਲੋਂ ਕੀਤੀ ਮਲੇਰਕੋਟਲਾ ਬੇਅਦਬੀ ਮਾਮਲੇ ਦੀ ਜਾਂਚ ਵਿੱਚ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਇੱਕ ਵਿਧਾਇਕ ਨਰੇਸ਼ ਯਾਦਵ ਦੋਸ਼ੀ ਪਾਇਆ ਗਿਆ।
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅੱਜ ਕਾਂਗਰਸ ਦੇ ਵੱਲੋਂ ਮੋਹਾਲੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਧਰਨੇ ਨੂੰ ਸੰਬੋਧਨ ਕਰਦਿਆਂ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਮਾਨ ਸਰਕਾਰ ਦੀ ਕੀਤੀ ਸਖਤ ਆਲੋਚਨਾ।
ਇਸ ਮੌਕੇ ਤੇ ਪ੍ਰਦਰਸ਼ਨ ਨੂੰ ਸੰਬੋਧਨ ਕਰਦਿਆਂ ਸੂਬਾ ਕਾਂਗਰਸ ਪ੍ਰਧਾਨ ਨੇ ਕਿਹਾ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਦੀ ਤਾਨਾਸ਼ਾਹੀ ਫੈਸਲਾ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਇਹ ਲੈਂਡ ਪੂਲਿੰਗ ਨਹੀਂ ਹੈ, ਸਗੋਂ ਆਪ ਆਗੂਆਂ ਦੀ ਜ਼ਮੀਨ ਹੜਪਣ ਦੀ ਨੀਤੀ ਹੈ।
ਇਹ ਸਾਡਾ ਦੂਜਾ ਧਰਨਾ ਹੈ। ਪਹਿਲਾਂ ਅਸੀਂ ਸਾਰੇ ਜਾਣੇ, ਮੈਂ, ਖਹਿਰਾ ਸਾਹਿਬ, ਸਾਰੇ ਸਾਥੀ, ਅਸੀਂ ਜਗਰਾਉਂ ਕਿਸਾਨ ਜਥੇਬੰਦੀਆਂ ਨੇ ਧਰਨਾ ਰੱਖਿਆ ਸੀ ਔਰ ਅਸੀਂ ਉਸ ਕਿਸਾਨ ਜਥੇਬੰਦੀਆਂ ਦੇ ਧਰਨੇ ਵਿੱਚ ਸ਼ਮੂਲੀਅਤ ਕੀਤੀ ਸੀ ਔਰ ਉੱਥੋਂ ਸ਼ੁਰੂਆਤ ਕਰਕੇ ਅਸੀਂ ਇਹ ਪ੍ਰਣ ਕੀਤਾ ਸੀ ਕਿ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਹੋ ਰਹੀ ਹੈ, ਉੱਥੇ ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਨੂੰ ਧਰਨੇ ਦੇ ਰਾਹੀਂ ਆਪਣੀ ਤੇ ਲੋਕਾਂ ਦੀ ਆਵਾਜ਼, ਕਿਸਾਨਾਂ ਦੀ ਆਵਾਜ਼ ਪਹੁੰਚਾਉਣ ਦਾ ਕੰਮ ਕਰਾਂਗੇ। ਲੇਕਿਨ ਜੇ ਕਿਸਾਨ ਪੈਸੇ ਲੈ ਲੂਗਾ ਆਪਦੇ ਖਾਤੇ 'ਚ ਆਪਦੀ ਮਰਜ਼ੀ ਦੇ ਨਾਲ, ਤੁਹਾਡੀ ਸਰਕਾਰ ਜਦੋਂ ਆਏਗੀ, ਜਦੋਂ ਤੁਸੀਂ ਸਰਕਾਰ 'ਚ ਹਿੱਸੇਦਾਰ ਹੋਵੋਗੇ, ਤਾਂ ਜ਼ਮੀਨ ਫਿਰ ਵਾਪਸ ਕਿਵੇਂ ਦੇਵਾਂਗੇ?
ਸਰਕਾਰ ਅੱਜ ਬੇਨਤੀ ਕਰਦੇ ਹਾਂ ਅਸੀਂ ਕਿਸਾਨ ਸੈੱਲ ਤੇ ਸਾਰੇ, ਕੋਈ ਕਿਸਾਨ ਭਰਾ ਇਹਦੇ ਤੇ ਸਹਿਮਤੀ ਨਾ ਜਤਾਵੇ, ਨਹੀਂ ਤੁਸੀਂ ਲੁੱਟੇ ਪੁੱਟੇ ਜਾਓਗੇ। ਜੇ ਤੁਸੀਂ ਦਸਤਖਤ ਕਰਤੇ ਫੇਰ ਕਾਂਗਰਸ ਕੀ ਕਰੂਗੀ? ਕਾਂਗਰਸ ਜੇ ਕਿਸਾਨ ਨੇ ਦਸਤਖਤ ਨਾ ਕੀਤੇ ਤੇ ਕਾਂਗਰਸ ਮਰ ਜਾਏਗੀ, ਲੇਕਿਨ ਕਿਸਾਨ ਦੀ ਜ਼ਮੀਨ ਨਹੀਂ ਖੋਹਣ ਦੇਗੀ, ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ।
ਅਖੀਰ ਰਾਜਾ ਵੜਿੰਗ ਨੇ ਕਿਸਾਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੀ ਜ਼ਮੀਨ ਸਰਕਾਰ ਨੂੰ ਨਾ ਦੇਣ। ਉਹਨਾਂ ਕਿਹਾ ਹੈ ਕਿ ਕਾਂਗਰਸ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਕਿਸਾਨਾਂ ਦੀ ਜ਼ਮੀਨ ਖੋਹਣ ਨਹੀਂ ਦੇਵੇਗੀ। ਅਸੀਂ ਸਰਕਾਰ ਨੂੰ ਇਹ ਨੀਤੀ ਵਾਪਸ ਲੈਣ ਲਈ ਮਜਬੂਰ ਕਰਾਂਗੇ। ਇਹ ਇੱਕ ਬਹੁਤ ਵੱਡਾ ਘੁਟਾਲਾ ਹੈ ਤੇ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਹੈ।
ਕਾਂਗਰਸ ਦੇ ਇਸ ਰੋਸ ਧਰਨੇ ਨੂੰ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਨੇ ਵੀ ਸੰਬੋਧਨ ਕੀਤਾ ਹੈ। ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਲੈਂਡ ਪੂਲਿੰਗ ਯੋਜਨਾ ਪੱਚੀ ਹਜ਼ਾਰ ਕਰੋੜ ਦੇ ਘੁਟਾਲੇ ਦੀ ਸਕੀਮ ਹੈ। ਇਸ ਰਾਹੀਂ ਕਿਸਾਨਾਂ ਨੂੰ ਧੋਖਾ ਦੇ ਕੇ ਜ਼ਮੀਨ ਮਾਫੀਆ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ ਹੈ।
ਸੁਖਪਾਲ ਸਿੰਘ ਖਹਿਰਾ ਨੇ ਜ਼ੋਰ ਦੇ ਕੇ ਕਿਹਾ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਅੰਦਰ ਕਾਂਗਰਸ ਦੀ ਸਰਕਾਰ ਬਣੀ ਤਾਂ ਸਭ ਤੋਂ ਪਹਿਲਾਂ ਇਸ ਯੋਜਨਾ ਨੂੰ ਰੱਦ ਕਰਕੇ ਜਾਂਚ ਕਰਵਾਈ ਜਾਏਗੀ।
ਕਿਸੇ ਸਰਕਾਰ ਨੇ, ਮਗਰਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣਗੀਆਂ, ਲੇਕਿਨ ਇਸ ਵੱਡੇ ਪੈਮਾਨੇ ਤੇ ਕਿਸੇ ਨੇ ਪੰਜਾਬ ਦੀ ਜ਼ਮੀਨ ਉੱਪਰ ਹਮਲਾ ਨਹੀਂ ਕੀਤਾ ਸੀਗਾ। ਇਹ ਪੰਜਾਬ ਦੀ ਜ਼ਮੀਨ ਤੇ ਹਮਲਾ ਨਹੀਂਗਾ, ਇਹ ਸਾਡੀ ਜ਼ਿਹਨੀਅਤ ਤੇ ਹਮਲਾ ਵਾ, ਸਾਡੀ ਸੋਚ ਤੇ, ਸਾਡੀ ਹੋਂਦ ਤੇ, ਸਾਡੇ ਕਿੱਤੇ ਤੇ, ਸਾਡੇ ਵਕਾਰ ਤੇ। ਹੁਣ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਕਿ ਆ ਜਿਹੜੇ ਬਾਹਰੋਂ ਆਣ ਕੇ ਬੰਦੇ ਸਾਡੇ ਤੇ ਰਾਜ ਕਰ ਰਹੇ ਨੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰ ਸਰੋਕਾਰ ਨਹੀਂ, ਨਾ ਆਸਥਾ ਹੈ, ਨਾ ਉਹਨਾਂ ਨੂੰ ਪੰਜਾਬ ਵਿੱਚ ਕੋਈ ਭਰੋਸਾ, ਕਿ ਅਸੀਂ ਇਹ ਜ਼ਮੀਨ ਇਹਨਾਂ ਨੂੰ ਲੈਣ ਦੇਵਾਂਗੇ? ਇਹ ਫੈਸਲਾ ਕਰਨ ਵਾਸਤੇ ਅੱਜ ਕਾਂਗਰਸ ਪਾਰਟੀ ਨੇ ਮੋਹਾਲੀ 'ਚ ਧਰਨਾ ਦਿੱਤਾ ਵਾ। ਪੰਜਾਬ ਕਾਹਦੇ ਲਈ ਜਾਣਿਆ ਜਾਂਦਾ? ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹਾਦਤਾਂ, ਖੂਨ ਡੁੱਲਿਆ ਇਸ ਧਰਤੀ ਤੇ। ਔਰ ਇਸ ਤੋਂ ਬਾਅਦ ਜਾਣਿਆ ਜਾਂਦਾ ਜ਼ਰਖੇਜ਼ ਮਿੱਟੀ ਲਈ, ਜਿਹੜੀ ਮਿੱਟੀ ਸ਼ਾਇਦ ਦੁਨੀਆ 'ਚ ਇਹਦੇ ਮੁਕਾਬਲੇ ਦਾ ਕੋਈ ਇੱਕ ਅੱਧਾ ਜਿਹੜਾ ਰਕਬਾ ਹੋਵੇਗਾ ਕੈਲੀਫੋਰਨੀਆ ਵਰਗਾ, ਉਦਾਂ ਦੀ ਜ਼ਮੀਨ ਖੇਤੀ ਲਈ, ਐਗਰੇਰੀਅਨ ਸਟੇਟ, ਐਗਰੇਰੀਅਨ ਇਕਨੋਮੀ। ਤੇ ਜਿਹੜੀ ਸਾਡੀ ਇਕਨੋਮੀ ਹੈ, ਕਹਿੰਦੇ ਅਸੀਂ ਉਹੀ ਖਤਮ ਕਰਨੀ ਆ। ਔਰ ਰਕਬਾ ਵੀ ਕੋਈ ਛੋਟਾ ਮੋਟਾ ਨਹੀਂ, ਚਲੋ ਕੋਈ ਇੰਡਸਟਰੀ ਲਾਉਣੀ ਆ, ਕੋਈ ਹਾਈਵੇ ਕੱਢਣਾ ਵਾ, ਕੋਈ ਛੋਟਾ ਮੋਟਾ ਰਕਬਾ ਤੁਸੀਂ ਲੈ ਸਕਦੇ ਹੋ। ਲਗਭਗ ਪੈਂਹਠ ਸੱਤਰ ਹਜ਼ਾਰ ਏਕੜ ਜ਼ਮੀਨ, ਲੁਧਿਆਣਾ ਪੱਚੀ ਹਜ਼ਾਰ ਏਕੜ, ਬਾਕੀ ਸਾਰੇ ਸ਼ਹਿਰਾਂ ਦੇ ਵਿੱਚ ਆ ਖੜੇ ਬਰਨਾਲੇ ਵਾਲੇ, ਅੰਮ੍ਰਿਤਸਰ, ਤਰਨਤਾਰਨ ਵਾਲੇ, ਸਾਰਿਆਂ ਸ਼ਹਿਰਾਂ 'ਚ ਅਰਬਨ ਸਟੇਟ, ਇੰਡਸਟਰੀਅਲ ਸਟੇਟ ਦੇ ਨਾਮ ਤੇ ਤੁਹਾਡੇ ਉੱਤੇ ਹਮਲਾ ਕੀਤਾ ਜਾ ਰਿਹਾ।
ਸੁਖਪਾਲ ਸਿੰਘ ਖਹਿਰਾ ਦੇ ਮੁਤਾਬਿਕ ਪਹਿਲਾਂ ਭਗਵੰਤ ਮਾਨ ਪਿੰਡਾਂ ਤੋਂ ਸਰਕਾਰ ਚੱਲਣ ਦਾ ਦਾਅਵਾ ਕਰਦੇ ਸਨ, ਪਰ ਹੁਣ ਉਹਨਾਂ ਦੇ ਵੱਲੋਂ ਪਿੰਡਾਂ ਨੂੰ ਹੀ ਬਰਬਾਦ ਕੀਤਾ ਜਾ ਰਿਹਾ ਹੈ ਅਤੇ ਕਿਸਾਨਾਂ ਦੀਆਂ ਬੇਸ਼ਕੀਮਤੀ ਜ਼ਮੀਨਾਂ ਮਾਫੀਆ ਨੂੰ ਕੌਡੀਆਂ ਦੇ ਭਾਅ ਦਿੱਤੀਆਂ ਜਾ ਰਹੀਆਂ ਨੇ।
ਜਲੰਧਰ ਦੇ ਪਿੰਡ ਬਿਆਸ ਦੇ ਸਰਕਾਰੀ ਸਕੂਲ ਦਾ ਨਾਮ ਬਜ਼ੁਰਗ ਮੈਰਾਥਨ ਦੌੜਾਕ ਫੌਜਾ ਸਿੰਘ ਦੇ ਨਾਮ ਤੇ ਰੱਖਿਆ ਜਾਵੇਗਾ। ਇਹ ਐਲਾਨ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕੀਤਾ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਬੈਂਸ ਨੇ ਕਿਹਾ ਕਿ ਇਸ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਫੌਜਾ ਸਿੰਘ ਤੋਂ ਪ੍ਰੇਰਣਾ ਮਿਲੇਗੀ।
ਇਸ ਦੇ ਨਾਲ ਹੀ ਹਰਜੋਤ ਸਿੰਘ ਬੈਂਸ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਦੇ ਇੱਕ ਸੌ ਪੰਦਰਾਂ ਸਰਕਾਰੀ ਸਕੂਲਾਂ ਦੇ ਨਾਂ ਗਦਰੀ ਬਾਬਿਆਂ, ਆਜ਼ਾਦੀ ਘੁਲਾਟੀਆਂ, ਫੌਜੀ ਸ਼ਹੀਦਾਂ ਤੇ ਹੋਰਨਾਂ ਸਨਮਾਨਿਤ ਹਸਤੀਆਂ ਦੇ ਨਾਮ ਤੇ ਰੱਖੇ ਗਏ ਨੇ।
ਅ, ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ ਕਿ ਸਾਡੇ ਸਕੂਲ ਸਿੱਖਿਆ ਵਿਭਾਗ ਵੱਲੋਂ ਸਰਕਾਰੀ ਸਕੂਲਾਂ ਦਾ ਨਾਮ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਸੈਂਕੜੇ ਸਕੂਲਾਂ ਦਾ ਨਾਮ ਹੈ ਜਿਹੜਾ ਸਾਡੇ ਗਦਰੀ ਬਾਬੇ, ਸੁਤੰਤਰਤਾ ਸੰਗਰਾਮੀ, ਸਾਡੇ ਸ਼ਹੀਦਾਂ ਦੇ ਨਾਮ ਤੇ ਤੇ ਪੰਜਾਬ ਦੀਆਂ ਨਾਮਵਰ ਹਸਤੀਆਂ ਦੇ ਨਾਮ ਤੇ ਰੱਖਿਆ ਜਾ ਚੁੱਕਿਆ। ਮੈਂ ਜੇ ਤੁਹਾਨੂੰ ਐਗਜ਼ੈਕਟ ਅੰਕੜਾ ਦਵਾਂ ਤਾਂ ਅੱਜ ਦੀ ਤਰੀਕ ਤੱਕ ਇੱਕ ਸੌ ਪੰਦਰਾਂ ਐਦਾਂ ਦੇ ਸਕੂਲ ਹਨ ਜਿਨ੍ਹਾਂ ਦਾ ਨਾਮ ਅਸੀਂ ਤਬਦੀਲ ਕਰਕੇ ਸਾਡੇ ਗਦਰੀ ਬਾਬੇ, ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਸੁਤੰਤਰਤਾ ਸੰਗਰਾਮੀ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਰੱਖਿਆ ਕਰਨ ਦੇ ਲਈ ਹੁਣ ਤੱਕ ਲੇਟੈਸਟ ਜਿਹੜੇ ਸਾਡੇ, ਚਾਹੇ ਉਹ ਪੁਲਵਾਮਾ ਹਮਲਾ ਹੋਵੇ ਜਾਂ ਹੁਣ ਵੀ ਜਿੱਥੇ ਵੀ ਸਾਡੇ ਜਿਹੜੇ ਸ਼ਹੀਦ ਹੁੰਦੇ ਆ ਉਹਨਾਂ ਦੇ ਨਾਮ ਦੇ ਉੱਤੇ, ਜਾਂ ਪੰਜਾਬ ਦੀ ਉਹ ਮਹਾਨ ਹਸਤੀਆਂ ਜਿਵੇਂ ਪੰਜਾਬ ਦੇ ਮਹਾਨ ਨਾਟਕਕਾਰ ਬਲਵੰਤ ਗਾਰਗੀ ਜੀ ਇਹ ਹੈ। ਤੇ ਇਹਦੇ ਵਿੱਚ ਸਭ ਤੋਂ ਜਿਹੜਾ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਸਾਨੂੰ ਇਹ ਸੁਭਾਗ ਮਿਲਿਆ ਕਿ ਸਾਡੇ ਸਭ ਤੋਂ ਵੱਡੇ ਸ਼ਹੀਦ, ਜਿਨ੍ਹਾਂ ਨੂੰ ਅਸੀਂ ਆਪਣਾ ਆਈਕਨ ਮੰਨਦੇ ਹਾਂ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਪਿੰਡ ਦਾ ਸਕੂਲ ਸਰਕਾਰੀ ਹਾਈ ਸਕੂਲ ਖਟਕਰ ਕਲਾਂ ਦਾ ਨਾਮ ਵੀ ਸਾਡੀ ਸਰਕਾਰ ਨੇ ਉੱਨੀ ਦਸ ਦੋ ਹਜ਼ਾਰ ਤੇਈ ਨੂੰ ਖਟਕਰ ਕਲਾਂ ਦਾ ਜਿਹੜਾ ਸਰਕਾਰੀ ਸਕੂਲ ਹੈ ਉਸ ਦਾ ਨਾਮ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ। ਐਦਾਂ ਹੀ ਆ ਜਿਹੜੀ ਕੱਲ ਅਸੀਂ ਪੱਚੀ ਹੋਰ ਸਕੂਲਾਂ ਦਾ ਨਾਮ, ਜਿਨ੍ਹਾਂ ਵਿੱਚੋਂ ਵੱਖ-ਵੱਖ ਸੁਤੰਤਰਤਾ ਸੰਗਰਾਮੀ ਤੇ ਸ਼ਹੀਦਾਂ ਦੇ ਨਾਮ ਤੇ, ਤੇ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਐਲਾਨ ਕੀਤਾ ਕਿ ਸਾਡੇ ਪੰਜਾਬ ਦੇ ਉਹ ਮਹਾਨ ਹਸਤੀ ਜੋ ਪਿਛਲੇ ਦਿਨਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ, ਸਰਦਾਰ ਫੌਜਾ ਸਿੰਘ ਜੀ, ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦਾ ਪਿੰਡ ਦਾ ਜਿਹੜਾ ਜਲੰਧਰ ਦਾ ਪਿੰਡ ਹੈ ਬਿਆਸ, ਉਹਨਾਂ ਦਾ ਸਕੂਲ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ। ਇਹ ਇੱਕ ਬਹੁਤ ਵੱਡਾ ਜਿਹੜਾ ਇਹਦੇ ਨਾਲ ਬੱਚਿਆਂ ਨੂੰ ਇਨਸਪੀਰੇਸ਼ਨ ਮਿਲਦੀ ਹੈ, ਮੋਟੀਵੇਸ਼ਨ ਮਿਲਦੀ ਹੈ, ਤੇ ਜਿਨ੍ਹਾਂ ਨੇ ਆਪਣੇ ਜੀਵਨ ਤੋਂ ਵੱਧ ਕੋਈ ਕੋਈ ਤਿਆਗ ਨਹੀਂ ਹੁੰਦਾ, ਸਰਵੋਤਮ ਦਾਨ ਕਰਨ ਵਾਲਿਆਂ ਦਾ ਨਾਮ ਅਸੀਂ ਉਹਨਾਂ ਦੇ ਨਾਮ ਦੇ ਉੱਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ੀਏ, ਇਹ ਸਮਝਦੇ ਹਾਂ ਕਿ ਬਹੁਤ ਇੱਕ ਸ਼ੁਭ ਕਾਰਜ ਹੈ। ਇਹਨਾਂ ਸਕੂਲਾਂ ਦੇ ਵਿੱਚੋਂ ਕੋਈ ਇੱਦਾਂ ਦੀਆਂ ਫਾਈਲਾਂ ਸੀ ਜੋ ਪਿਛਲੇ ਤੀਹ ਤੀਹ ਸਾਲਾਂ ਤੋਂ ਪੰਚਾਇਤਾਂ ਦੀ ਡਿਮਾਂਡ ਸੀ, ਪਰ ਕਦੀ ਕਿਸੇ ਨੇ ਗੌਰ ਨਹੀਂ ਕੀਤਾ। ਤੇ ਅਸੀਂ ਹੁਣ ਇੱਕ ਹੋਰ ਫੈਸਲਾ ਲਿਆ ਕਿ ਜਿੰਨੇ ਵੀ ਸਰਕਾਰੀ ਸਕੂਲ ਸ਼ਹੀਦਾਂ ਦੇ ਨਾਮ ਤੇ ਚੱਲਦੇ ਆ, ਉੱਥੇ ਉਹਨਾਂ ਦੀ ਤਸਵੀਰ, ਜਿੱਦਾਂ ਦੀ ਵੀ ਤਸਵੀਰ ਅਵੇਲੇਬਲ ਹੋਵੇ ਜਾਂ ਪੇਂਟਿੰਗ, ਤੇ ਉਹਨਾਂ ਦਾ ਇਤਿਹਾਸ, ਅਗਰ ਉਹ ਗਦਰੀ ਬਾਬੇ ਆ ਤਾਂ ਕਿਹੜੀ ਜੇਲ੍ਹ 'ਚ ਸੀ, ਕੀ ਸਫ਼ਰ ਸੀ, ਅਗਰ ਉਹ ਸ਼ਹੀਦ ਹੋਇਆ ਕਿਹੜੀ ਜੰਗ 'ਚ ਸ਼ਹੀਦ ਹੋਇਆ।
ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਫੌਜਾ ਸਿੰਘ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਏ ਸਨ। ਇਸ ਦੌਰਾਨ ਉਹਨਾਂ ਕਿਹਾ ਹੈ ਕਿ ਉਹਨਾਂ ਦੇ ਸੰਸਕਾਰ ਤੋਂ ਬਾਅਦ ਪਰਿਵਾਰ ਅਤੇ ਪੰਚਾਇਤ ਮਿਲ ਕੇ ਜੋ ਵੀ ਫੈਸਲਾ ਕਰੇਗੀ, ਸਰਕਾਰ ਨੂੰ ਮਨਜ਼ੂਰ ਹੋਏਗਾ। ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਸਰਦਾਰ ਫੌਜਾ ਸਿੰਘ ਦੇ ਨਾਮ ਤੇ ਹੋਵੇਗਾ। ਉਹਨਾਂ ਦੇ ਪਿੰਡ ਦੇ ਸਟੇਡੀਅਮ ਦੇ ਵਿੱਚ ਉਹਨਾਂ ਦਾ ਬੁੱਤ ਵੀ ਬਣਾਇਆ ਜਾਏਗਾ ਤਾਂ ਕਿ ਰਹਿੰਦੀਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਰੱਖਿਆ ਜਾਵੇ। ਜਲੰਧਰ ਇੱਕ ਖੇਡ ਦਾ ਅਹਿਮ ਖੇਤਰ ਮੰਨਿਆ ਜਾਂਦਾ ਹੈ।
ਸੰਸਦ ਦੇ ਮੌਨਸੂਨ ਸੈਸ਼ਨ ਨੂੰ ਲੈ ਕੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਇਸ ਮੌਨਸੂਨ ਸੈਸ਼ਨ ਦੇ ਵਿੱਚ ਇਸ ਬਿੱਲ ਨੂੰ ਲਿਆਉਣ ਦੀ ਯੋਜਨਾ ਹੈ, ਜਿਸ ਮੁਤਾਬਕ ਬਿਜਲੀ ਸੈਕਟਰ ਦਾ ਕੰਮ ਪ੍ਰਾਈਵੇਟ ਕੰਪਨੀਆਂ ਨੂੰ ਸੌਂਪਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਬਿੱਲ ਦੋ ਹਜ਼ਾਰ ਵੀਹ ਤੋਂ ਸੰਸਦ ਦੇ ਵਿੱਚ ਸਥਾਈ ਕਮੇਟੀ ਦੇ ਕੋਲ ਲੰਬਿਤ ਹੈ। ਉਹਨਾਂ ਕਿਹਾ ਕਿ ਇਸ ਐਕਟ ਮੁਤਾਬਕ ਬਿਜਲੀ ਕੰਪਨੀਆਂ ਹੀ ਬਿਜਲੀ ਦੇ ਰੇਟ ਤੈਅ ਕਰਨਗੀਆਂ।
ਸਵਰਨ ਸਿੰਘ ਪੰਧੇਰ ਨੇ ਇੱਕ ਵੀਡੀਓ ਮੈਸੇਜ ਜਾਰੀ ਕਰਦਿਆਂ ਕਿਹਾ ਕਿ ਇਹ ਸਿਰਫ ਕਿਸਾਨਾਂ ਲਈ ਹੀ ਨਹੀਂ, ਸਗੋਂ ਸਾਰੇ ਵਪਾਰੀਆਂ ਤੇ ਆਮ ਦੁਕਾਨਦਾਰਾਂ ਲਈ ਵੀ ਠੀਕ ਨਹੀਂ ਹੈ। ਇਸ ਲਈ ਇਸ ਬਿੱਲ ਦਾ ਵਿਰੋਧ ਕਰਨਾ ਜ਼ਰੂਰੀ ਹੈ।
मैं सरवण सिंह पंधेर, किसान मजदूर संघर्ष कमेटी Punjab से। आज मानसून सत्र पार्लियामेंट का न्यू दिल्ली में शुरू हो रहा। लगभग सत्रह बिल लाने का प्रावधान है। उनमें से एक बिजली संशोधन बिल बीस सौ पच्चीस भी हो सकता है, जिसके साथ अगर ये बिल पास होता है तो ये पूरे देश के लोगों के लिए बहुत बुरा बिल होगा, क्योंकि जो पावर सेक्टर है अगर ये निजी हाथों में पूरी तरह चला गया तो उपभोक्ता इतने बिल नहीं दे सकेंगे। जिस तरह से हमने देखा पहले भी प्राइवेटाइजेशन बहुत बड़ी तादाद में इलेक्ट्रिसिटी का कर दिया गया है, और जो इसके साथ जो ये बिल आएगा इसमें प्रावधान होगा कि जो प्राइवेट कंपनियां हैं वो बिजली के रेट तय करेंगी और बिजली बेचने का अधिकार भी उनको मिल जाएगा। एक तो ये बिल मोदी सरकार को नहीं लाना चाहिए, इसके खिलाफ आम लोग आंदोलन कर रहे हैं। इसी के साथ साथ इस सेशन में एम एस पी लीगल गारंटी कानून बनाना का बिल आना चाहिए। देश के किसान और मजदूर को जो कर्ज के कारण पूरे देश भर में खुदकुशियां कर रहे हैं, महाराष्ट्र का मुद्दा बड़ी तादाद में ऊपर उठा था, वो कर्ज मुक्त करने के लिए ये सेशन में बात करनी चाहिए कि किसान मजदूर को कर्ज मुक्त किसी किस तरह से किया जाना चाहिए। इसी के साथ साथ किसानों की आमदन दुगनी करने का वादा था मोदी सरकार का, लेकिन वो तो ही नहीं, जो हमारे इनपुट्स हैं लगातार वो बढ़ रहे हैं, वो किसानों को बहुत नुकसान हो रहा है। और अभी तक हमारी आमदन में कोई बढ़ोतरी नहीं हो रही। इसी के साथ साथ जो अमेरिका के साथ मोदी सरकार खेती सेक्टर, डेयरी क्षेत्र और अन्य क्षेत्रों में समझौता कर रही है, उस समझौते पर चर्चा होनी चाहिए। उस समझौते में जो भी खेती की वस्तुएं या डेयरी क्षेत्र, उसको टैक्स मुक्त नहीं किया जाना चाहिए। तो हम चाहते हैं लोगों के मुद्दों के ऊपर चर्चा हो और विपक्ष भी सार्थक चर्चा करे, ताकि देश के किसान मजदूर को आने वाले समय में कोई ना कोई इंसाफ मिल सके।
ਜ਼ਿਕਰ ਖਾਸ ਹੈ ਕਿ ਇਸ ਸਮੇਂ ਬਿਜਲੀ ਰੈਗੂਲੇਟਰੀ ਕਮਿਸ਼ਨ ਬਿਜਲੀ ਦੀਆਂ ਦਰਾਂ ਤੈਅ ਕਰਦਾ ਹੈ। ਸੋ ਪਾਵਰਕੌਮ ਦੇ ਵੱਲੋਂ ਹਰ ਸਾਲ ਬਿਜਲੀ ਦੀਆਂ ਦਰਾਂ ਤੈਅ ਕਰਨ ਦੇ ਲਈ ਅਰਜ਼ੀ ਦਿੱਤੀ ਜਾਂਦੀ ਹੈ, ਜਿਸ ਤੇ ਚਾਰ ਵੱਖ-ਵੱਖ ਖੇਤਰਾਂ ਦੇ ਲੋਕਾਂ, ਜਿਨ੍ਹਾਂ ਦੇ ਵਿੱਚ ਆਮ ਘਰੇਲੂ ਖਪਤਕਾਰ, ਕਿਸਾਨ ਸੰਸਥਾਵਾਂ, ਉਦਯੋਗਿਕ ਸੰਸਥਾਵਾਂ ਆਦਿ ਸ਼ਾਮਲ ਹੁੰਦੇ ਨੇ, ਨਾਲ ਵਿਚਾਰ ਕਰਕੇ ਬਿਜਲੀ ਰੈਗੂਲੇਟਰੀ ਕਮਿਸ਼ਨ ਨਵੀਆਂ ਦਰਾਂ ਦੀ ਇਜਾਜ਼ਤ ਦਿੰਦਾ ਹੈ, ਜੋ ਪੂਰੇ ਸਾਲ ਦੇ ਲਈ ਲਾਗੂ ਹੁੰਦੀਆਂ ਨੇ। ਸੋ ਕਿਸਾਨ ਸੰਸਥਾਵਾਂ ਨੂੰ ਚਿੰਤਾ ਹੈ ਕਿ ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਹ ਕੰਮ ਨਿੱਜੀ ਕੰਪਨੀਆਂ ਨੂੰ ਸੌਂਪ ਦਿੱਤਾ ਜਾਏਗਾ, ਜੋ ਪੈਟਰੋਲ ਕੰਪਨੀਆਂ ਦੀਆਂ ਤਰ੍ਹਾਂ ਆਪਣੇ ਰੇਟ ਤੈਅ ਕਰਨਗੀਆਂ। ਇਸ ਵਿੱਚ ਸਰਕਾਰ ਦੀ ਕੋਈ ਭੂਮਿਕਾ ਨਹੀਂ ਰਹੇਗੀ।
ਜਲੰਧਰ ਦਿਹਾਤੀ ਦੇ ਆਦਮਪੁਰ ਦੇ ਵਿੱਚ ਸਕੂਲ ਬੱਸ ਤੋਂ ਹੇਠਾਂ ਉਤਰਨ ਲੱਗਿਆ ਚਾਰ ਸਾਲਾ ਬੱਚੀ ਦੀ ਮੌਤ ਹੋ ਗਈ ਹੈ। ਇਹ ਬੱਸ ਐਸਡੀ ਪਬਲਿਕ ਸਕੂਲ ਦੀ ਦੱਸੀ ਜਾ ਰਹੀ ਹੈ ਤੇ ਮ੍ਰਿਤਕਾ ਦੀ ਪਛਾਣ ਕਿਰਤ ਧੀ ਇੰਦਰਜੀਤ ਸਿੰਘ ਵਾਸੀ ਉਦੇਸੀਆਂ ਦੇ ਵਜੋਂ ਕੀਤੀ ਗਈ ਹੈ। ਇਸ ਹਾਦਸੇ ਦੇ ਮਗਰੋਂ ਮਾਪਿਆਂ ਸਣੇ ਪੂਰੇ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ।
ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜਦੋਂ ਬੱਚੀ ਸਕੂਲ ਬੱਸ ਤੋਂ ਹੇਠਾਂ ਉਤਰਨ ਲੱਗੀ ਤਾਂ ਵੱਡਾ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਸ ਡਰਾਈਵਰ ਦੀ ਗਲਤੀ ਦੇ ਨਾਲ ਕਾਰਨ ਬੱਚੀ ਬੱਸ ਦੇ ਹੇਠਾਂ ਆ ਗਈ। ਇਸ ਘਟਨਾ ਦੇ ਵਿੱਚ ਜ਼ਖਮੀ ਬੱਚੀ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ। ਪੁਲਿਸ ਮੌਕੇ ਤੇ ਪਹੁੰਚਣ ਤੋਂ ਬਾਅਦ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈਗਾ ਤੇ ਜੋ ਹੈਗਾ ਜੀ ਐਜ਼ ਪਰ ਲਾਅ ਲੜਕੀ ਦਾ ਜਿਹੜੇ ਵਾਰਸ ਹੈਗਾ ਉਹ ਥਾਣੇ ਪਹੁੰਚ ਚੁੱਕਿਆ, ਉਹਨਾਂ ਦੇ ਬਿਆਨ ਲਏ ਜਾ ਰਹੇ ਆ।
ਜੀ। ਹੂੰ।
ਠੀਕ ਹੈ ਜੀ, ਜੋ ਮੈਂਡੇਟ ਇਹਦਾ ਬਣਦਾ ਜੀ ਉਹਦੇ ਮੁਤਾਬਕ ਇਹਦਾ ਐਫ I R register ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ। ਸਰ, ਡਰਾਈਵਰ ਦੇ ਖਿਲਾਫ ਕੀ ਕੋਈ ਐਕਸ਼ਨ ਵਗੈਰਾ ਲਿਆ ਗਿਆ?
ਹਾਂਜੀ, ਸਾਡੀ ਟੀਮ ਗਈ ਹੋਈ ਹੈ ਜੀ ਤੇ ਜਿਹੜਾ ਉਹ ਵਹੀਕਲ ਸੀਗਾ ਪਲੱਸ ਜਿਹੜਾ ਚਾਲਕ ਸੀਗਾ ਜੀ, ਤੇ ਵਹੀਕਲ ਜਿਹੜਾ ਹੈਗਾ ਉਹ ਇੰਪਾਊਂਡ ਹੋ ਚੁੱਕਿਆ, ਜਿਹੜਾ ਚਾਲਕ ਹੈਗਾ ਜੀ ਉਹਨੂੰ ਵੀ ਕਸਟਡੀ 'ਚ ਲਿਆ ਜਾ ਰਿਹਾ।
ਹਾਂ। ਹਾਂ। ਹੂੰ। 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 ਸਰ, ਕੀ ਕੁਝ ਨਸ਼ਾ ਵਗੈਰਾ ਤਾਂ ਨਹੀਂ ਡਰਾਈਵਰ ਨੇ ਕੀਤਾ ਸੀਗਾ?
ਨਹੀਂ ਜੀ, ਹਜੇ ਤਾਂ ਉਹਦਾ ਫਿਰ ਪਕੜਾਂਗੇ, ਉਹਦਾ ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ ਜੀ, ਉਹ ਡਾਕਟਰ ਦੱਸ ਸਕਦੇ ਆ।
ਹਾਂ। ਸਰ, ਤਾਂ ਇੱਕ ਵੱਡਾ ਸਵਾਲ ਕਿ ਹਾਲੇ ਤੱਕ ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ? ਇੰਨਾ ਵੱਡਾ ਹਾਦਸਾ ਸਕੂਲ ਦੇ ਵਿੱਚ ਸਵੇਰੇ ਅੱਠ ਵਜੇ ਦਾ ਹੋ ਜਾਂਦਾ ਹੈ, ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ?
ਹਾਂਜੀ, ਸਕੂਲ ਇਸ ਕਰਕੇ ਵੀ ਸਕੂਲ ਦੇ ਵਿੱਚ ਜੀ ਲਗਭਗ ਤਿੰਨ ਸੌ ਤੋਂ ਸਾਢੇ ਤਿੰਨ ਸੌ ਬੱਚਾ ਪੜ੍ਹਦਾ ਆ।
ਸਰ, ਪਰ ਸਵੇਰੇ ਅੱਠ ਵਜੇ ਦਾ ਇਹ ਹਾਦਸਾ ਹੋਇਆ ਹੈ, ਉਸ ਤੋਂ ਬਾਅਦ ਹਾਂ ਹਾਂ।
ਠੀਕ ਹੈ ਜੀ, ਤੇ ਜਿਹੜੇ ਬੱ- ਜਿਹੜਾ ਤਿੰਨ ਸੌ ਬੱਚਾ ਆ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਵਾਸਤੇ ਆਊਗਾ ਤਾਂ ਬੱਚੇ ਭੇਜੇ ਜਾ ਸਕਦੇ ਆ। ਜੇ ਪੇਰੈਂਟਸ ਉਹਨਾਂ ਦੇ ਕਿਤੇ ਕੋਈ ਮਸਰੂਫ ਆ, ਕੋਈ ਡਿਊਟੀ ਤੇ ਆ, ਕੋਈ ਕਿਤੇ ਆਊਟ ਆਫ ਜਲੰਧਰ ਆ, ਤਾਂ ਉਹ ਆਉਣਗੇ ਤਾਂ ਉਹ ਲੈ ਕੇ ਜਾਣਗੇ, ਪਰ ਅਦਰਵਾਈਜ਼ ਜਿਹੜਾ ਹੈਗਾ, ਇਹ ਬੱਚੇ ਜਿਹੜੇ ਹੈਗੇ ਆ, ਬੱਚਿਆਂ ਦੀ ਸੇਫਟੀ ਜਿਹੜੇ ਇਸ ਟਾਈਮ ਸਕੂਲ ਦੇ ਅੰਦਰ ਆ, ਉਹ ਵੀ ਇੱਕ ਕੰਸਰਨ ਹੈਗਾ ਜਿਹਦੇ 'ਚ ਅਸੀਂ ਮੁਸਤੈਦੀ ਨਾਲ ਲੱਗੇ ਹੋਏ ਆ।
ਹੂੰ। ਹੂੰ। ਹਾਂ।
ਪਰ ਸਕੂਲ ਬੰਦ ਕਰਾਉਣਾ ਜਿਹੜਾ ਹੈਗਾ, ਅਸੀਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਖੜੀ ਕਰਨੀ, ਠੀਕ ਹੈ ਜੀ। ਬੱਚੇ ਦੇ ਪੇਰੈਂਟਸ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਸੋ ਦੱਸ ਦਈਏ ਕਿ ਇਸ ਦੌਰਾਨ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਲੰਧਰ ਹੁਸ਼ਿਆਰਪੁਰ ਹਾਈਵੇ ਨੂੰ ਆਦਮਪੁਰ ਨੇੜੇ ਜਾਮ ਕਰ ਦਿੱਤਾ ਗਿਆ ਸੀ, ਜਿਸ ਕਾਰਨ ਆਸ-ਪਾਸ ਅਤੇ ਹਾਈਵੇ ਤੇ ਭਾਰੀ ਜਾਮ ਲੱਗ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਕਿਸੇ ਤਰ੍ਹਾਂ ਪਰਿਵਾਰਕ ਮੈਂਬਰਾਂ ਨੂੰ ਸਮਝਾਉਣਾ ਸ਼ੁਰੂ ਕੀਤਾ। ਪੁਲਿਸ ਅਨੁਸਾਰ ਉਕਤ ਮਾਮਲੇ ਵਿੱਚ ਸਕੂਲ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਜਲਦ ਹੀ ਕਬਜ਼ੇ ਵਿੱਚ ਲਏ ਜਾਣਗੇ। ਡਰਾਈਵਰ ਦਾ ਡਾਕਟਰੀ ਮੁਆਇਨਾ ਕੀਤਾ ਜਾਏਗਾ। ਜੇਕਰ ਡਰਾਈਵਰ ਨਸ਼ੇ ਦੇ ਵਿੱਚ ਹੈ ਤਾਂ ਉਸ ਤੇ ਕਾਰਵਾਈ ਕੀਤੀ ਜਾਏਗੀ। ਸਕੂਲ ਦੇ ਵਿੱਚ ਤਿੰਨ ਸੌ ਤੋਂ ਵੱਧ ਬੱਚੇ ਪੜ੍ਹਦੇ ਨੇ।
ਲੁਧਿਆਣਾ ਦੇ ਸ਼ਾਮ ਨਗਰ ਇਲਾਕੇ ਦੇ ਵਿੱਚ ਬੀਤੀ ਰਾਤ ਬੇਸੁੱਧ ਹਾਲਤ ਦੇ ਵਿੱਚ ਸਤਾਈ ਸਾਲਾ ਨੌਜਵਾਨ ਰੋਹਿਤ ਪਿਆ ਸੀ, ਜਿਸ ਨੂੰ ਉਸਦੇ ਯਾਰਾਂ ਦੋਸਤਾਂ ਦੇ ਵੱਲੋਂ ਚੁੱਕ ਸਿਵਲ ਹਸਪਤਾਲ ਪਹੁੰਚਾਇਆ ਗਿਆ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਛਾਤੀ ਵਿੱਚ ਗੋਲੀ ਲੱਗਣ ਦੇ ਨਾਲ ਉਸ ਦੀ ਮੌਤ ਹੋਈ ਹੈ। ਸੋ ਹਾਲਾਂਕਿ ਕਿਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਇਸ ਦੀ ਜਾਂਚ ਜਾਰੀ ਹੈ। ਸੋ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਮੁਖੀ ਬਿਕਰਮਜੀਤ ਸਿੰਘ ਘੁੰਮਣ ਮੁਤਾਬਿਕ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾਏਗਾ। ਫਿਲਹਾਲ ਹਾਲੇ ਅਜਿਹੀ ਕੋਈ ਵੀ ਘਟਨਾ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਆਪਸੀ ਇਨ੍ਹਾਂ ਦਾ ਕੀ ਵਿਵਾਦ ਸੀ। ਉਹਨਾਂ ਕਿਹਾ ਕਿ ਜਾਂਚ ਜਾਰੀ ਹੈ।
ਇਹ ਰੋਹਿਤ ਨਾਂ ਦਾ ਮੁੰਡਾ ਕੋਈ ਆਪਣੇ ਹੈਬੋਵਾਲ ਸਾਈਡ ਦਾ, ਗੋਪਾਲ ਨਗਰ ਦਾ। ਸਾਨੂੰ ਰਾਤ ਮੈਸੇਜ ਆਇਆ ਸੀਗਾ ਸਿਵਲ ਹਸਪਤਾਲ ਤੋਂ ਵੀ ਇੱਥੇ ਕੋਈ ਬੰਦੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ। ਅਸੀਂ ਰਾਤ ਮੌਕਾ ਦੇਖਿਆ ਸੀ। ਹਜੇ ਤੱਕ ਉਹਦੇ ਪੇਰੈਂਟਸ ਅੱਜ ਸੁਬਾਹ ਹੁਣ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾ ਰਹੇ ਆ। ਜੋ ਵੀ ਉਹ ਸਟੇਟਮੈਂਟ ਦਿੰਦੇ ਆ, ਅਸੀਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਆ ਕਰ ਰਹੇ ਆ।
ਕਿੰਨੇ ਕੁ ਸਾਲਾਂ ਦਾ ਸੀ ਨੌਜਵਾਨ?
ਇਹ ਕਰੀਬ ਸਤਾਈ ਕੁ ਸਾਲ ਦਾ ਮੁੰਡਾ ਦੱਸਦੇ ਆ ਉਹਦੇ ਪਰਿਵਾਰ ਵਾਲੇ ਵੀ, ਸਤਾਈ ਕੁ ਸਾਲ ਉਮਰ ਸੀ ਉਹਦੀ।
ਕਿਹੜੀ ਜਗ੍ਹਾ ਚੱਲੀਆਂ ਜੀ ਗੋਲੀਆਂ?
ਇਹ ਗੋਲੀਆਂ ਭਾਰਤ ਨਗਰ ਚੌਂਕ ਦੇ ਕੋਲ ਸਾਡੇ ਸ਼ਾਮ ਨਗਰ ਸਾਈਡ ਆਪਣਾ।
ਕੋਈ ਸੀਸੀਟੀਵੀ ਵਗੈਰਾ ਜੀ?
ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਅਸੀਂ ਇੱਥੇ ਸਵੇਰੇ।
ਕੋਈ ਕੋਈ ਹੁਣ ਤੱਕ ਗ੍ਰਿਫਤਾਰੀ ਹੋਈ ਹੈ?
ਕੋਈ ਨਹੀਂ, ਕੋਈ ਗ੍ਰਿਫਤਾਰੀ ਨਹੀਂ ਹਜੇ ਤੱਕ, ਕੋਈ ਐਫ I R ਨਹੀਂ ਲੌਜ ਹੋਈ, ਪਰਚਾ ਦਰਜ ਕਰਾ ਰਹੇ ਆ ਉਸ ਤੋਂ ਬਾਅਦ।
ਕੁਝ ਕੁਝ ਪਤਾ ਲੱਗ ਪਾਇਆ ਸਰ ਕੀ ਮਾਮਲਾ ਸੀ ਕੋਈ?
ਮੁੱਢਲੀ ਜਾਂਚ ਕੀ ਸਾਹਮਣੇ ਆਇਆ ਸਰ?
ਮੁੱਢਲੀ ਜਾਂਚ ਇਹਨਾਂ ਦੇ ਪੇਰੈਂਟਸ ਜੋ ਵੀ ਦੱਸਣਗੇ ਉਸ ਤੋਂ ਬਾਅਦ ਹੀ ਪਤਾ ਲੱਗੂ, ਹਜੇ ਕੋਈ ਇਹਦੇ ਬਾਰੇ ਕੋਈ
ਕੋਈ ਰੰਜਿਸ਼ ਵਗੈਰਾ ਸੀ, ਕੁਝ ਇੱਦਾਂ ਦੀ ਗੱਲਬਾਤ ਦੱਸੀ ਪਰਿਵਾਰ ਨੇ ਹਜੇ?
ਨਹੀਂ। ਉਹ ਕਹਿੰਦੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਨਾਲ। ਕੋਈ ਨਾਲ ਮੁੰਡਾ ਕੋਈ ਡਰਾਈਵਰੀ ਦਾ ਕੰਮ ਕਰਦਾ ਸੀ ਸਾਡਾ।
ਸਰ, ਇਹ ਗੋਲੀਆਂ ਕਿੰਨੀਆਂ ਕੁ ਲੱਗੀਆਂ, ਕੁਝ ਪਤਾ ਲੱਗ ਪਾਇਆ? ਇੱਕ ਲੱਗੀ, ਦੋ ਲੱਗੀ ਗੋਲੀ?
ਇੱਕ ਗੋਲੀ ਲੱਗੀ ਉਹਦੇ, ਇੱਕ ਗੋਲੀ ਛਾਤੀ 'ਚ ਲੱਗੀ ਉਹਦੇ।
ਕਿੱਥੇ ਲੱਗੀ ਹੈ ਜੀ?
ਹਾਂ, ਬਾਕੀ ਬਾਕੀ ਅਸੀਂ ਜੋ ਵੀ ਹੈਗਾ ਉਹਨਾਂ ਦੇ ਬਿਆਨ ਤੋਂ ਬਾਅਦ ਦੱਸ ਸਕਦੇ ਹਾਂ।
ਪਰਿਵਾਰਕ ਮੈਂਬਰਾਂ ਮੁਤਾਬਿਕ ਰੋਹਿਤ ਡਰਾਈਵਰੀ ਦਾ ਕੰਮ ਕਰਦਾ ਸੀ ਅਤੇ ਉਹ ਆਪਣੀ ਭੂਆ ਕੋਲ ਜਗਰਾਉਂ ਪੁਲ ਨਜ਼ਦੀਕ ਰਹਿੰਦਾ ਸੀ। ਉਹਨੇ ਕਿਹਾ ਕਿ ਉਸ ਦੀ ਕਿਸੇ ਦੇ ਨਾਲ ਕੋਈ ਵੀ ਰੰਜਿਸ਼ ਨਹੀਂ ਸੀ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਅਤੇ ਨਾਲ ਹੀ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ ਵੀ ਕੀਤੀ।
ਅੱਜ ਦੀਆਂ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।